ਚੰਡੀਗੜ੍ਹ ਹਵਾਈ ਅੱਡੇ ਨੇ ਘਰੇਲੂ ਉਡਾਨਾਂ ਦਾ ਜਿਹੜਾ ਸਮਾਂ ਹੈ, ਉਸ ਵਿੱਚ ਤਬਦੀਲੀ ਜਿਹੜੀ ਉਹ ਜਾਰੀ ਕਰ ਦਿੱਤੀ ਹੈ, ਯਾਨੀ ਕਿ ਜਿਹੜਾ ਸਰਦੀਆਂ ਦਾ ਸ਼ਡਿਊਲ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਦਿੱਲੀ ਲਈ ਜਿਹੜੀ ਪਹਿਲੀ ਫਲਾਈਟ ਹੈ ਉਹ ਸਵੇਰੇ 5:45 ਵਜੇ ਜਾਵੇਗੀ ਤੇ ਸ਼ਾਮ ਨੂੰ ਜਿਹੜੀ ਅਖੀਰਲੀ ਫਲਾਈਟ ਹੋਵੇਗੀ ਉਹ 10:30 ਵਜੇ ਜਾਵੇਗੀ ਤੇ ਇਸ ਦੇ ਨਾਲ ਹੀ ਜਿਹੜੀ ਅਗਲੀ ਮੁੰਬਈ ਦੀ ਫਲਾਈਟ ਹੈ ਉਹ ਤਕਰੀਬਨ 5:20 ਤੇ ਜਾਵੇਗੀ ਤੇ ਜਿਸ ਤੋਂ ਬਾਅਦ ਜਿਹੜੀ ਅਖੀਰਲੀ ਫਲਾਈਟ ਹੋਵੇਗੀ ਉਹ 5 ਵੱਜ ਕੇ ਸ਼ਾਮ ਨੂੰ 5 ਮਿੰਟ ਤੇ ਜਾਵੇਗੀ। ਉਸ ਦੇ ਨਾਲ ਹੀ ਜੇਕਰ ਹੁਣ ਅਸੀਂ ਗੱਲ ਕਰੀਏ ਬੈਂਗਲੁਰੂ ਦੀ, ਬੈਂਗਲੁਰੂ ਲਈ 7:30 ਵਜੇ ਸਵੇਰੇ ਜਿਹੜੀ ਫਲਾਈਟ ਹੈ, ਪਹਿਲੀ ਫਲਾਈਟ, ਉਹ ਜਾਇਆ ਕਰੇਗੀ ਤੇ ਜਿਸ ਤੋਂ ਬਾਅਦ ਅਖੀਰਲੀ ਫਲਾਈਟ ਹੈ ਜਿਹੜੀ ਉਹ 11:20 ਤੇ ਜਾਵੇਗੀ। ਉਸ ਦੇ ਨਾਲ ਹੀ ਸ਼੍ਰੀਨਗਰ ਦੀ ਗੱਲ ਕਰੀਏ ਤਾਂ ਸ਼੍ਰੀਨਗਰ ਲਈ ਜਿਹੜੀ ਪਹਿਲੀ ਫਲਾਈਟ ਹੈ ਉਹ ਦੁਪਹਿਰ 12:55 ਤੇ ਜਾਵੇਗੀ ਤੇ ਜਿਹੜੀ ਅਖੀਰਲੀ ਫਲਾਈਟ ਹੈ ਉਹ ਰਾਤ ਨੂੰ 8:10 ਮਿੰਟ ਤੇ ਜਾਵੇਗੀ। ਹੁਣ ਅੰਤਰਰਾਸ਼ਟਰੀ ਜਿਹੜੀਆਂ ਫਲਾਈਟਾਂ ਨੇ ਉਹਨਾਂ ਦੀ ਜੇਕਰ ਅਸੀਂ ਵੇਰਵਾ ਪਾਈਏ ਤਾਂ ਅਬੂ ਧਾਬੀ ਲਈ ਜਿਹੜੀ ਫਲਾਈਟ ਹੈ ਉਹ ਦੁਪਹਿਰ 1:20 ਮਿੰਟ ਤੇ ਜਾਵੇਗੀ ਤੇ ਉੱਥੇ ਹੀ ਜਿਹੜੀ ਦੁਬਈ ਦੀ ਫਲਾਈਟ ਹੈ ਉਹਦਾ ਜਿਹੜਾ ਸਮਾਂ ਉਹ ਦੁਪਹਿਰ 3:30 ਵਜੇ ਦਾ ਹੈ। ਇਹ ਜਿਹੜੇ ਕੁਝ ਫਲਾਈਟਾਂ ਨੇ, ਇਹਨਾਂ ਦੀ ਜਿਹੜੇ ਸਮੇਂ ਵਿੱਚ ਤਬਦੀਲੀ ਆਈ ਹੈ, ਇਹ ਉਸ ਦਾ ਵੇਰਵਾ ਹੈ ਜਿਹੜਾ ਇਹ ਚੰਡੀਗੜ੍ਹ ਏਅਰਪੋਰਟ ਵੱਲੋਂ ਜਾਰੀ ਕੀਤਾ ਗਿਆ ਹੈ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਸਾਡਾ ਚੈਨਲ Punjabi Link Media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।